ਮੈਂ ਪੜ੍ਹ ਰਿਹਾ ਸੀ ਇੱਕ ਸੂਫੀ ਫਕੀਰ ਦੀ ਗਾਥਾ, ਹਸਨ ਦੀ। ਰਾਤ ਦਾ ਵਕਤ, ਅੱਧੀ ਰਾਤ ਦਾ, ਈਰਾਨ ਦੀ ਗੱਲ, ਈਰਾਨ ਠੰਡਾ ਦੇਸ਼, ਬਰਫਾਂ ਪੈਂਦੀਆਂ ਨੇ। ਚੋਰ ਕਿਤੇ ਹਸਨ ਦੀ ਕੁਟੀਆ ਦੇ ਚ ਵੜ ਗਏ। ਹਸਨ ਲੇਟਿਆ ਹੋਇਆ ਸੀ, ਉੱਪਰ ਕੰਬਲ। ਦਇਆ ਆ ਗਈ, ਇਸ ਚੋਰ ਨੂੰ ਮੇਰੇ ਘਰ ਚੋਂ ਕੁਛ ਨਹੀਂ ਮਿਲੇਗਾ, ਖਾਲੀ ਜਾਏਗਾ। ਅੱਧੀ ਰਾਤ ਨੂੰ ਆਇਆ ਹੈ, ਠੰਡ ਦੇ ਵਿੱਚ ਆਇਆ ਵਿਚਾਰਾ। ਉਹਨੇ ਦੇਖਿਆ ਕੁਛ ਨਹੀਂ ਹੈ। ਜਾਣ ਲੱਗਿਆ ਹਸਨ ਨੇ ਆਵਾਜ਼ ਮਾਰੀ, ਮਿੱਤਰਾ, ਹੋਰ ਤੇ ਮੇਰੇ ਕੋਲ ਕੁਛ ਨਹੀਂ, ਇਹ ਮੇਰੇ ਕੋਲ ਕੰਬਲ ਹੈ, ਤੇਰੇ ਕੋਲ ਕੰਬਲ ਵੀ ਕੋਈ ਨਹੀਂ, ਬਾਹਰ ਠੰਡ ਬੜੀ ਹੈ, ਇਹ ਲੈ ਜਾ, ਹੋਰ ਆਪਣੇ ਕੋਲ ਕੁਛ ਵੀ ਨਹੀਂ, ਖਾਲੀ ਨਾ ਜਾ, ਮੇਰੀ ਤੋਹੀਨ ਨਾ ਕਰ। ਮੇਰੀ ਕੁਟੀਆ ਚੋਂ ਮੇਰੇ ਘਰ ਆਂਦਾ ਹੀ ਨਹੀਂ ਕੋਈ, ਤੂੰ ਆਇਆ ਹੈ ਔਰ ਅੱਧੀ ਰਾਤ ਨੂੰ ਆਇਆ ਹੈ, ਖਾਲੀ ਜਾ ਰਿਹਾ ਹੈ, ਮੈਨੂੰ ਦੁੱਖ ਹੈ, ਮੇਰਾ ਹਿਰਦਾ ਤੜਪਦਾ ਹੈ, ਮੇਰੇ ਤੇ ਤਰਸ ਖਾ, ਮੇਰੇ ਹਿਰਦੇ ਨੂੰ ਤੜਪਾ ਨਾ, ਇਹ ਲੈ ਜਾ ਕੰਬਲ। ਚੋਰ ਦੀ ਸਾਰੀ ਚੋਰੀ ਨਿਕਲ ਗਈ। ਪਤਾ ਹੈ ਉਸ ਚੋਰ ਨੇ ਕੀ ਆਖਿਆ? ਜ਼ਿੰਦਗੀ 'ਚ ਪਹਿਲੀ ਦਫਾ ਕਿਸੇ ਅਮੀਰ ਦਾ ਘਰ ਲੱਭਿਆ ਹੈ। ਆਇਆ ਤੇ ਮੈਂ ਲੁੱਟਣ। ਉਹ ਚੋਰ ਫਕੀਰ ਹੋ ਗਿਆ ਹਸਨ ਦੀ ਸੰਗਤ ਨਾਲ।